ਆਹ ਬਾਈ ਅੱਜ ਡਰਾਈਵਰ ਹੈ ਕੰਟੇਨਰ ਦਾ, ਇਹਦੀ ਗੱਡੀ ਗੱਡੀ ਖੋਹ ਕੇ ਲਿਆਏ ਆ ਬੰਦੇ ਲਟੇਰੇ, ਨਾਲੇ ਇਹਨੂੰ ਮਾਰਨ ਲੱਗੇ ਸੀ।
ਪੂਰਾ ਗੱਡੀ ਨੰਬਰ। ਤੇਲ ਵੀ
ਉਹ ਤਾਂ ਸ਼ੁਕਰ ਹੈ ਵੀ ਇੱਥੋਂ ਪਿੰਡ ਵਾਸੀਆਂ ਦਾ, ਜੱਸੀ ਦੇ ਜਿਹੜੇ ਬੰਦੇ ਨਾਲ ਲੱਗ ਗਏ, ਉਹਨਾਂ ਨੇ ਮੋਟਰਸਾਈਕਲ ਵਗੈਰਾ ਲਾ ਕੇ ਬਾਈਆਂ ਨੇ ਮੂਹਰੇ ਉਸ ਇਹਨਾਂ ਦੀ ਮਦਦ ਕਰੀ ਹੈ।
ਮੂੰਹ ਸਿਰ
ਆਹ ਬਾਈ ਹੈ, ਇਹਨੇ ਪੂਰੀ ਮਦਦ ਕਰੀ ਹੈ। ਐ ਬੈਟਰੀ ਵਾਲੀ ਸਕੂਟਰੀ ਸੀ, ਵਿਚਾਰੇ ਨੇ ਜਿੰਨੀ ਕੁ ਹੋਈ ਦਵਲ ਕੇ ਮੂਹਰੇ ਲਾ ਕੇ ਨਾਲ ਇਹਦੀ ਮਦਦ ਕਰੀ ਹੈ। ਹੋਰ ਬੰਦੇ ਆ ਗਏ ਨਾਲ, ਡਰਾਈਵਰਾਂ ਨੇ ਪੂਰੀ ਮਦਦ ਕਰੀ ਹੈ। ਇਹਨੇ ਆ ਗੱਡੀ ਮੂਹਰੇ ਲਾਈ ਹੈ। ਦੇਖੋ ਪੰਜਾਬ ਸਰਕਾਰ ਦੀ ਨਲਾਇਕੀ, ਇੱਥੇ ਸਾਰੀਆਂ ਦਿਨੇ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ, ਕੋਈ ਕੋਈ ਰਾਜ ਨਹੀਂ, ਕੁਛ ਨਹੀਂ। ਇਹ ਬੰਦੇ ਨੂੰ ਮਾਰਨ ਲੱਗੇ ਸੀਗੇ, ਬੰਦੇ ਨੂੰ ਮਾਰਨ ਲੱਗੇ ਸੀ। ਲੁਧਿਆਣੇ ਦੀ ਗੱਡੀ ਆ ਇਹ। ਇਹ ਬਾਈ ਨੇ ਬਚਾਇਆ ਜੱਸੀ ਤੋਂ। ਜੱਸੀ ਆ ਜਿਹੜੀ, ਜੱਸੀ ਟੱਪ ਕੇ, ਜੱਸੀ ਬਾਗ ਵਾਲੀ ਡੱਬ ਟੱਪ ਕੇ ਆ ਜਿਹੜਾ ਟੂਲ ਟੈਕਸ ਲੱਗ ਰਿਹਾ ਹੈ, ਰੁਲਦੂ ਵਾਲੇ ਸੰਨ 'ਚ ਇੱਥੇ ਕੰਮ ਹੋਇਆ ਸਾਰਾ। ਇਹ ਗੱਡੀਆਂ ਵਾਲੇ ਭਰਾ ਸਾਰੇ ਆ ਕੇ ਖੜ ਗਏ ਆ ਤੇ ਪੁਲਿਸ ਉਹਨਾਂ ਦੇ ਮਗਰ ਲੱਗ ਗਈ ਆ ਲੁਟੇਰਿਆਂ ਦੀ। ਮੌਕੇ ਤੇ ਕਿਤੇ ਪੁਲਿਸ ਵਗੈਰਾ ਆ ਗਈ ਸੀ ਇੱਥੇ ਤੇ ਮਗਰ ਲੱਗ ਗਈ ਆ। ਇਹ ਹਾਲ ਆ ਪਰ ਜੀ ਅੱਜ ਕੱਲ ਪੰਜਾਬ ਵੀ ਯੂਪੀ ਬਿਹਾਰ ਬਣਦਾ ਜਾ ਰਿਹਾ ਹੈ। ਪੰਜਾਬ ਯੂਪੀ ਬਿਹਾਰ ਬਣਦਾ ਜਾ ਰਿਹਾ। ਯੂਪੀ ਬਿਹਾਰ 'ਚ ਸੁਧਾਰ ਹੋ ਗਿਆ, ਪੰਜਾਬ ਦੇ ਵਿੱਚ ਆਹ ਬਾਈਆਂ ਨੇ ਬਹੁਤ ਵਧੀਆ ਕੰਮ ਕਰਿਆ, ਜਿਨ੍ਹਾਂ ਨੇ ਅੱਗੇ ਲਾ ਕੇ ਮੋਟਰਸਾਈਕਲ ਵਿਚਾਰੇ ਦਾ ਬਚਾਅ ਕਰਿਆ। ਦੋ ਭੱਜ ਗਏ, ਦੋ ਭੱਜ ਗਏ, ਇੱਕ ਫੜਿਆ ਗਿਆ। ਬਹੁਤ ਬਹੁਤ ਧੰਨਵਾਦ ਬਾਈਆਂ ਦਾ ਜਿਨ੍ਹਾਂ ਨੇ ਵਿਚਾਰੇ ਦੀ ਮਦਦ ਕਰੀ ਪਰਦੇਸੀ ਬੰਦੇ ਦੀ, ਨਾਲੇ ਤੇ ਬਚਾਅ ਹੋ ਗਿਆ ਜੀ।